ਪੰਜਾਬ ਸਰਕਾਰ ਨੂੰ ਪਿਛਲੇ ਦਿਨੀਂ ਗ੍ਰੀਨ ਟ੍ਰਿਬਿਊਨਲ ਨੇ 1026 ਕਰੋੜ ਦਾ ਜਿਹੜਾ ਜੁਰਮਾਨਾ ਕੀਤਾ, ਉਹ ਜਿੱਥੇ ਕਿਤੇ ਵੀ ਗੰਦਗੀ ਫੈਲੀ ਹੈ, ਕਿਤੇ ਗੰਦੇ ਪਾਣੀ ਦੀ ਜਿਹੜਾ ਪੈ ਰਿਹਾ ਚੋਇਆਂ ਦੇ ਵਿੱਚ, ਡਰੇਨਾਂ ਦੇ ਵਿੱਚ, ਉਹਦੇ ਕਾਰਨ ਬੜਾ ਵੱਡਾ ਜੁਰਮਾਨਾ ਪੰਜਾਬ ਦੇ ਜਿਹੜੀ ਸਰਕਾਰ ਨੂੰ ਹੋਇਆ। ਔਰ ਮੈਂ ਅੱਜ ਜਿਹੜਾ ਦਿਖਾਉਣਾ ਚਾਹੁੰਦਾ ਵੀ ਉਹਦੇ ਵਿੱਚ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਸ਼ਹੀਦਾਂ ਦੀ ਧਰਤੀ ਦੇ ਉੱਤੇ ਜਿੱਥੇ ਕਰੋੜਾਂ ਰੁਪਏ ਸਰਕਾਰ ਨੇ ਜਿਹੜਾ ਟਰੀਟਮੈਂਟ ਪਲਾਂਟਾਂ ਲਈ, ਸੀਵਰੇਜ ਲਈ, ਵਾਟਰ ਸਪਲਾਈ ਲਈ ਦਿੱਤਾ, ਪਰ ਅੱਜ ਹਾਲਾਤ ਇਹ ਨੇ ਇੱਥੇ ਬਣੇ ਹੋਏ ਵੀ ਇੱਥੇ ਇੱਕ ਸਰਹੰਦ ਚੋਅ ਆ, ਜਿਹੜਾ ਸਰਹੰਦ ਚੋਅ ਇੱਕ ਗੰਦੇ ਨਾਲੇ ਦਾ, ਬੁੱਢੇ ਨਾਲੇ ਦਾ ਰੂਪ ਧਾਰ ਚੁੱਕਿਆ। ਦੇਖੋ ਤੁਸੀਂ, ਆਹ ਜਿਹੜਾ ਸਰਹੰਦ ਚੋਅ ਆ, ਜਿਹਦੇ ਵਿੱਚ ਅੱਜ ਤੋਂ 5, 7, 10 ਸਾਲ ਪਹਿਲਾਂ ਬਿਲਕੁਲ ਸੁੱਕਾ ਹੁੰਦਾ ਸੀ, ਪਰ ਅੱਜ ਟੋਟਲੀ ਸ਼ਹਿਰ ਦਾ ਗੰਦਾ ਪਾਣੀ ਲਿਆ ਕੇ ਸੀਵਰੇਜ ਦਾ ਸਾਰਾ ਪਾਣੀ ਇਹਦੇ ਵਿੱਚ ਸੁੱਟ ਦਿੱਤਾ ਗਿਆ ਔਰ ਇਹ ਅੱਜ ਗੰਦੇ ਨਾਲੇ ਦਾ ਰੂਪ ਇਹਨੇ ਜਿਹੜਾ ਧਾਰ ਲਿਆ। ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਨੂੰ ਕੰਪਲੈਕਸ ਨੂੰ ਹੁੰਦਾ ਹੋਇਆ ਇਹ ਜਿਹੜਾ ਚੋਆ ਇੱਥੋਂ ਨਿਕਲ ਰਿਹਾ। ਔਰ ਤੁਸੀਂ ਦੇਖੋ ਵੀ ਇਹਦੇ ਵਿੱਚ ਤਕਰੀਬਨ ਪਿਛਲੇ ਸਮੇਂ 2016 ਦੇ ਵਿੱਚ ਅਕਾਲੀ ਸਰਕਾਰ ਦੀ ਵੇਲੇ 98 ਕਰੋੜ ਰੁਪਈਆ ਇੱਥੇ ਸੀਵਰੇਜ ਦੇ ਲਈ ਆਇਆ ਔਰ ਉਸ ਤੋਂ ਬਾਅਦ 15 ਕਰੋੜ ਦਾ ਫੇਰ ਵਾਧਾ ਹੋਇਆ, ਪਰ ਅੱਜ 8 ਸਾਲ ਦਾ ਸਮਾਂ ਬੀਤ ਗਿਆ। 8 ਸਾਲ ਦਾ ਸਮਾਂ ਬੀਤਣ ਤੇ ਨਾ ਸ਼ਹਿਰ ਦੇ ਵਿੱਚ ਇੱਥੇ ਸੀਵਰੇਜ ਕੰਪਲੀਟ ਹੋਇਆ, ਨਾ ਵਾਟਰ ਸਪਲਾਈ ਕੰਪਲੀਟ ਹੋਈ, ਨਾ ਟਰੀਟਮੈਂਟ ਚਾਲੂ ਕੀਤੇ, ਪਲਾਂਟ ਚਾਲੂ ਕੀਤੇ ਗਏ ਔਰ ਬਲਕਿ ਜਿੰਨਾ ਸੀਵਰੇਜ ਪਿਆ, ਉਹ ਸੀਵਰੇਜ ਦਾ ਪਾਣੀ ਲਿਆ ਕੇ ਬਿਨਾਂ ਟਰੀਟ ਹੋਏ ਇਹ ਚੋਅ ਦੇ ਵਿੱਚ ਸਿੱਟ ਦਿੱਤਾ ਗਿਆ। ਹਾਲਾਂਕਿ ਪੰਜ ਟਰੀਟਮੈਂਟ ਪਲਾਂਟ ਸਰਹੰਦ ਸ਼ਹਿਰ ਦੇ ਵਿੱਚ, ਇੱਕ ਬਸੀ ਦੇ ਵਿੱਚ ਲੱਗਣਾ ਸੀ, ਜਿਹੜਾ ਕਿ ਟਰੀਟਮੈਂਟ ਪਲਾਂਟ ਸੀਵਰੇਜ ਪੈਣ ਨਾਲੋਂ ਪਹਿਲਾਂ ਟਰੀਟਮੈਂਟ ਪਲਾਂਟ ਚਾਲੂ ਕਰਨਾ ਸੀ, ਪਰ ਇੰਨੀ ਕੁ ਪ੍ਰਸ਼ਾਸਨ ਦੀ ਅਣਗਹਿਲੀ, ਇੰਨੀ ਕੁ ਉੱਚ ਅਧਿਕਾਰੀਆਂ ਦੀ ਨਲਾਇਕੀ ਵੀ ਇਹਨਾਂ ਨੇ ਪਹਿਲਾਂ ਸੀਵਰੇਜ ਪਾਇਆ ਔਰ ਸੀਵਰੇਜ ਵੀ ਅਨਕੰਪਲੀਟ ਹੈ ਔਰ ਟਰੀਟਮੈਂਟ ਪਲਾਂਟ ਜਿਹੜਾ ਅੱਜ ਤੱਕ ਟਰੀਟਮੈਂਟ ਪਲਾਂਟ ਜਿਹੜੇ ਚਾਲੂ ਨਹੀਂ ਕੀਤੇ ਗਏ। ਜੇ ਇੱਕ ਦੋ ਲੱਗੇ, ਉਹ ਵੀ ਚਿੱਟੇ ਹਾਥੀ ਸਾਬਤ ਹੋ ਰਹੇ ਨੇ, ਬਾਕੀ ਦੇ ਟਰੀਟਮੈਂਟ ਅਜੇ ਬਣੇ ਹੀ ਨਹੀਂ। ਔਰ ਜੇ ਵਾਟਰ ਸਪਲਾਈ ਦੀਆਂ ਟੈਂਕੀਆਂ ਦੀ ਗੱਲ ਕਰਦੇ ਹਾਂ, ਉਹ ਹਲੇ ਤੱਕ ਨਹੀਂ ਬਣਾਈਆਂ ਗਈਆਂ। ਨਾ ਜਿਹੜਾ ਜਿੰਨੀਆਂ ਸੜਕਾਂ ਪੱਟੀਆਂ ਸੀਵਰੇਜ ਦੇ ਪਾਉਣ ਦੇ ਸਮੇਂ, ਉਹ ਸੜਕਾਂ ਦੀ ਮੁੜ ਕੇ ਕਿਸੇ ਨੇ ਰਿਪੇਅਰ ਨਹੀਂ ਕੀਤੀ। ਜੇ ਕਿਤੇ ਗਲੀਆਂ ਪੱਟ ਲਈਆਂ ਤਾਂ ਗਲੀਆਂ ਦੁਬਾਰਾ ਨਹੀਂ ਬਣਾਈਆਂ। ਜੇ ਕਿਤੇ ਜਿਹੜੇ ਮੇਨ ਹਾਲ ਨੇ, ਉਹ ਇੱਕ ਇੱਕ ਕੋਈ 1 ਫੁੱਟ ਉੱਚਾ, ਕੋਈ 1.5 ਫੁੱਟ ਨੀਵਾਂ ਹੈ, ਉੱਥੇ ਐਕਸੀਡੈਂਟ ਹੋ ਰਹੇ ਨੇ। ਕੋਈ ਜੇਈ, ਕੋਈ ਐਕਸੀਅਨ, ਕੋਈ ਐਸਡੀਓ, ਕੋਈ ਡਿਪਟੀ ਕਮਿਸ਼ਨਰ, ਕਿਸੇ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਆਪਣੇ ਆਪ ਕੋਈ ਬੰਦਾ ਆਪਣੇ ਆਪ ਦੀ ਕੋਈ ਅਫਸਰ ਸਮਝਦਾ ਵੀ ਸਾਡੀ ਡਿਊਟੀ ਬਣਦੀ ਹੈ। ਔਰ ਜਿਹੜਾ ਪਾਣੀ ਪੈ ਰਿਹਾ ਸਿੱਧੇ ਤੌਰ ਤੇ ਆਹ ਚੋਅ ਦੇ ਵਿੱਚ, ਤੁਸੀਂ ਦੇਖੋ ਵੀ ਇਹ ਚੋਅ ਨੇ ਅੱਜ ਪੂਰਾ ਗੰਦਾ ਨਾਲਾ ਬਣ ਗਿਆ, ਇੱਥੇ ਆਲੇ ਦੁਆਲੇ ਬਦਬੂ ਫੈਲੀ ਹੋਈ ਹੈ ਔਰ ਜਿਹੜਾ ਪਾਣੀ ਆ ਸਾਰਾ ਰੀਚਾਰਜ ਹੋ ਰਿਹਾ ਧਰਤੀ ਦੇ ਵਿੱਚ ਸਿੱਧੇ ਤੌਰ ਤੇ ਥੱਲੇ। ਔਰ ਤਕਰੀਬਨ ਜ਼ਿਆਦਾਤਰ ਜਿਹੜੀ ਇੱਥੇ 1 ਲੱਖ ਦੇ 80-90 ਹਜ਼ਾਰ ਦੇ ਨੇੜੇ ਤੇੜੇ ਜਿਹੜੀ ਪਾਪੂਲੇਸ਼ਨ ਹੈ, ਉਹ ਸਾਰਾ ਪਾਣੀ ਆ ਗੰਦਾ ਪਾਣੀ ਜਿਹੜਾ ਥੱਲੇ ਜਿਹੜਾ ਜਾ ਕੇ ਧਰਤੀ 'ਚ ਮਿਕਸ ਹੁੰਦਾ ਦੂਜੇ ਚੰਗੇ ਪਾਣੀ 'ਚ, ਉਹ ਪੀਣ ਲਈ ਲੋਕ ਮਜਬੂਰ ਹੋ ਗਏ, ਕਿਉਂਕਿ ਇੱਥੇ ਸਿਰਫ 100 ਫੁੱਟ ਜਾਂ 80 ਫੁੱਟ, 90 ਫੁੱਟ ਤੇ ਜਿਹੜਾ ਲੋਕਾਂ ਦੇ ਬੋਰ ਨੇ ਆਮ, ਇਹ 20 ਫੁੱਟ ਤੋਂ ਥੱਲੇ ਇਹੀ ਪਾਣੀ ਜਾ ਰਿਹਾ ਥੱਲੇ, ਮੈਂ ਕਹਿੰਦਾ ਪੀਣ ਕਾਰਨ ਜਿਹੜਾ ਫੈਲ ਰਿਹਾ। ਔਰ ਜਿੰਨਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ 8 ਸਾਲ ਦੇ ਵਿੱਚ ਨਾ ਕੋਈ ਸੀਵਰੇਜ ਕੰਪਲੀਟ, ਨਾ ਕੋਈ ਵਾਟਰ ਸਪਲਾਈ ਦਾ ਜਿਹੜਾ ਸਿਸਟਮ ਠੀਕ ਕੀਤਾ ਗਿਆ। ਔਰ ਜਿਹੜੇ ਗੰਦਗੀ ਦੇ ਢੇਰ ਆ, ਉਹ ਦੇਖੋ ਕਿੱਡੇ ਕਿੱਡੇ ਗੰਦਗੀ ਦੇ ਢੇਰ ਲੱਗੇ ਹੋਏ ਨੇ। ਇਹ ਗੰਦਗੀ ਦੇ ਢੇਰਾਂ ਲਈ ਇੱਥੇ ਧਰਨੇ ਵੀ ਲੱਗ ਲਏ, ਇਹ ਗੰਦਗੀ ਦੇ ਢੇਰਾਂ ਲਈ ਮੁਜ਼ਾਹਰੇ ਵੀ ਹੋ ਲਏ, ਪਰ ਗੰਦਗੀ ਦੇ ਢੇਰ ਜਿਉਂ ਦੇ ਤਿਉਂ ਨੇ, ਇਹ ਸ਼ਹਿਰ ਦੇ ਵਿੱਚ ਲੱਗੇ ਹੋਏ ਨੇ। ਇੱਥੋਂ ਕਿਸੇ ਨੇ ਕੱਢਣ ਦੀ ਕੋਸ਼ਿਸ਼ ਹੀ ਨਹੀਂ ਕਰੀ ਔਰ ਬਲਕਿ ਭਰੋਸੇ ਵੀ ਦਿੱਤੇ ਗਏ ਵੀ ਤੁਹਾਨੂੰ ਅਸੀਂ ਦਿੰਨੇ ਆ ਕੱਢ ਕੇ। ਸੋ ਮੈਂ ਜਿਹੜੀ ਅੱਜ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਖਾਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ 1026 ਕਰੋੜ ਦਾ ਜਿਹੜਾ ਜੁਰਮਾਨਾ ਲੱਗਿਆ ਔਰ ਗ੍ਰੀਨ ਟ੍ਰਿਬਿਊਨਲ ਨੂੰ ਮੈਂ ਦੁਬਾਰਾ ਜਿਹੜੇ ਸਾਡੇ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਤੁਸੀਂ ਆ ਕੇ ਫਤਿਹਗੜ੍ਹ ਸਾਹਿਬ ਜ਼ਰੂਰ ਇੱਥੇ ਚੈੱਕ ਕਰੋ। ਔਰ ਅਸੀਂ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਔਰ ਇੱਥੇ ਦੇ ਮਾਨਯੋਗ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਤੁਸੀਂ ਆਹ ਜੇ ਇਕੱਲਾ ਸੀਵਰੇਜ ਦਾ, ਵਾਟਰ ਸਪਲਾਈ ਦਾ ਤੁਸੀਂ ਇਕੱਲੀ ਇਹਦੀ ਚੈਕਿੰਗ ਕਰਾ ਦਿਓ, ਚਾਹੇ ਕਿਸੇ ਵਿਜੀਲੈਂਸ ਤੋਂ ਕਰਾਓ, ਸੀਬੀਆਈ ਤੋਂ ਕਰਾਓ, ਕਿਤੋਂ ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹ ਜਾਂਚ ਤੇ ਪਤਾ ਲੱਗੂਗਾ ਵੀ ਕਿੱਡਾ ਵੱਡਾ ਸਕੈਂਡਲ ਹੋਇਆ। ਇਹਦੇ ਵਿੱਚ ਬਹੁਤ ਵੱਡਾ ਸਕੈਂਡਲ ਹੈ, ਕਿਉਂਕਿ ਕਈ ਸੜਕਾਂ ਸਾਡੇ ਧਿਆਨ ਵਿੱਚ ਇਹ ਵੀ ਨੇ ਵੀ ਕਈ ਸੜਕਾਂ ਨੂੰ ਡਿਪਾਰਟਮੈਂਟ ਨੇ ਵੀ ਬਣਾਤਾ ਔਰ ਪੈਸੇ ਪੀਡਬਲਯੂਡੀ ਕੋਲ ਡੀ ਨੇ ਜਿਹੜੇ ਆ ਸੀਵਰੇਜ ਕੋਲ ਵੀ ਭਰਾਤੇ। ਸੜਕ ਬਣ ਗਈ ਸਰਕਾਰ ਵੱਲੋਂ, ਜਿਹੜਾ ਪੈਸਾ ਸਿੱਧਾ ਸੀਵਰੇਜ ਕੋਲ ਚਲੇ ਗਿਆ, ਖਤਮ ਹੋ ਗਿਆ ਪੈਸਾ ਵਿੱਚੇ। ਇੱਕ ਨਾਲ ਡਬਲ ਡਬਲ ਸੜਕਾਂ ਬਣੀਆਂ ਔਰ ਪੈਸੇ ਖਾਧੇ ਗਏ ਸਿੱਧੇ ਤੌਰ ਤੇ। ਇਸ ਜਿਹੜਾ ਸੀਵਰੇਜ ਪ੍ਰੋਜੈਕਟ ਆ, ਜਿਹੜਾ ਅੱਜ ਤੱਕ 8 ਸਾਲਾਂ 'ਚ ਜਿਹੜਾ ਲੋਕਾਂ ਲਈ ਵਰਦਾਨ ਸਾਬਤ ਹੋਣ ਦੀ ਬਜਾਏ ਅੱਜ ਜਿਹੜਾ ਖਤਰਨਾਕ ਬਿਮਾਰੀਆਂ ਜਿਹੜੀਆਂ ਇੱਥੇ ਫੈਲ ਰਹੀਆਂ ਨੇ ਔਰ ਉਹ ਜਿਹੜਾ ਇੱਕ ਵੱਡਾ ਕਾਰਨ ਬਣਿਆ। ਸੋ ਅਸੀਂ ਮੰਗ ਕਰਦੇ ਹਾਂ ਵੀ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਹੋ ਕੇ ਜਿਹੜੇ ਅਫਸਰ ਇਹਦੇ 'ਚ ਦੋਸ਼ੀ ਪਾਏ ਜਾਣ, ਉਹਨਾਂ ਤੇ ਕਾਰਵਾਈ ਹੋਵੇ। ਔਰ ਸਰਕਾਰ ਨੂੰ ਜਿਹੜਾ 1026 ਕਰੋੜ ਦਾ ਜਿਹੜਾ ਜੁਰਮਾਨਾ ਹੋਇਆ ਪੰਜਾਬ ਸਰਕਾਰ ਨੂੰ, ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਅਧਿਕਾਰੀਆਂ ਦੀ ਗਲਤੀ ਹੈ, ਚਾਹੇ ਉਹ ਕੋਈ ਐਸਡੀਓ ਆ, ਚਾਹੇ ਕੋਈ ਐਕਸੀਨ ਆ, ਚਾਹੇ ਕੋਈ ਜੇਈ ਆ, ਚਾਹੇ ਕੋਈ ਹੋਰ ਉੱਚ ਅਧਿਕਾਰੀ ਆ, ਉਹਨਾਂ ਸਾਰਿਆਂ ਦੀਆਂ ਜੇਬਾਂ 'ਚੋਂ ਭਰਾਉਣਾ ਚਾਹੀਦਾ ਔਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਇਹ ਅਫਸਰ ਆਪਣੀ ਜ਼ਿੰਮੇਵਾਰੀ ਸਮਝ ਕੇ ਹੇਠਲੇ ਪੱਧਰ ਤੇ ਕੰਮ ਕਰਾਉਣ। ਜਿਹੜਾ ਕੁਛ ਅੱਜ ਅਸੀਂ ਫਤਿਹਗੜ੍ਹ ਸਾਹਿਬ ਦੇ ਲੋਕ ਭੁਗਤ ਰਹੇ ਆ ਜਾਂ ਆਉਣ ਵਾਲੇ ਸਮੇਂ 'ਚ ਜੋ ਸਾਨੂੰ ਦਿਖਾਈ ਦੇ ਰਿਹਾ ਵੀ ਕਿਵੇਂ ਇਹ ਬੁੱਢੇ ਨਾਲੇ ਦਾ ਲੁਧਿਆਣੇ ਵਾਲੇ ਦੀ ਚਰਚਾ ਅੱਜ ਹੋ ਰਹੀ ਹੈ, ਇਹ ਫਤਿਹਗੜ੍ਹ ਸਾਹਿਬ ਚੌਅ ਦੀ ਵੀ ਹੁਣ ਚਰਚਾ ਹੋਊਗੀ। ਦੇਖੋ ਤੁਸੀਂ ਗੰਦਾ ਪਾਣੀ ਇੱਥੇ ਕਿੰਨਾ ਬੁਰਾ ਹਾਲ ਹੈ, ਕਿੰਨੀ ਚੌੜਾ ਰੂਪ ਧਾਰ ਗਿਆ ਇਹ ਔਰ ਕਿੰਨਾ ਸਾਰੇ ਸ਼ਹਿਰ ਦਾ ਗੰਦਾ ਪਾਣੀ ਲਿਆ ਕੇ ਬਿਨਾਂ ਟਰੀਟ ਹੋਏ ਇਹ ਲਿਆ ਕੇ ਚੋਅ ਦੇ ਵਿੱਚ ਸੁੱਟਤਾ। ਸੋ ਇਹ ਸਾਰੀ ਨਲਾਇਕੀ ਪ੍ਰਸ਼ਾਸਨ ਦੀ ਆ। ਔਰ ਪਿਛਲੇ ਸਮੇਂ ਜੁਰਮਾਨੇ ਵੀ ਹੋਏ, ਉਹ ਜੁਰਮਾਨੇ ਜਿਹੜੇ ਨਗਰ ਕੌਂਸਲ ਭਰ ਰਹੀ ਹੈ। ਅਸੀਂ ਮੰਗ ਕਰਦੇ ਹਾਂ ਵੀ ਨਗਰ ਕੌਂਸਲ ਦੇ ਜਿੰਨੇ ਕੌਂਸਲਰ ਨੇ, ਐਮਸੀ ਨੇ, ਵੀ ਤੁਸੀਂ ਬਿਲਕੁਲ ਆਪਣੀ ਨਗਰ ਕੌਂਸਲ 'ਚੋਂ ਜੁਰਮਾਨੇ ਨਾ ਭਰੋ। ਇਹ ਜੁਰਮਾਨਾ ਅਫਸਰਾਂ ਦੀਆਂ ਜੇਬਾਂ 'ਚੋਂ ਭਰਨਾ ਚਾਹੀਦਾ, ਤਾਂ ਕਿ ਇਹਨਾਂ ਦੀ ਡਿਊਟੀ ਬਣਦੀ ਹੈ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਸੋ ਇਹ ਸਾਡੀ ਸਰਕਾਰ ਨੂੰ ਮੰਗ ਆ, ਸਰਕਾਰ ਤੁਰੰਤ ਜਿਹੜੇ ਅਫਸਰਾਂ ਦੀ ਨਲਾਇਕੀ ਰਹੀ 8 ਸਾਲ ਦੇ ਵਿੱਚ, ਜਿਹੜੇ ਪ੍ਰੋਜੈਕਟ ਨੂੰ ਕੰਪਲੀਟ ਨਹੀਂ ਕਰ ਸਕੇ, ਬਲਕਿ ਸਾਨੂੰ ਬਿਮਾਰੀਆਂ ਦਾ ਘਰ ਬਣਾਤਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਸਾਫ਼ ਸੁਥਰਾ ਮਾਹੌਲ ਹੋਵੇ, ਵਾਤਾਵਰਨ ਚੰਗਾ ਹੋਵੇ, ਪਾਣੀ ਸਾਫ਼ ਸੁਥਰਾ ਹੋਵੇ ਔਰ ਲੋਕ ਚੰਗਾ ਜੀਵਨ ਇੱਥੇ ਜੀ ਸਕਣ।